ਗੱਲ ਪਤਾ ਕੀ ਗੱਲ ਇਹ ਆ ਕਿ ਚਲੋ ਚਿ- ਚਿੱਟਾ ਪਾਉਣਾ ਜਾਂ ਖੱਟਾ ਪਾਉਣਾ, ਇੱਕ ਤਾਂ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆਉਂਦੇ ਜੀ, ਮੈਨੂੰ ਇਹ ਨਹੀਂ ਸਮਝ ਆਉਂਦੀ।
ਪ੍ਰੋਫੈਸ਼ਨਲ ਪੱਤਰਕਾਰ ਨੇ ਨਾ, ਪ੍ਰੋਫੈਸ਼ਨਲ ਪੱਤਰਕਾਰ ਸਵਾਲ ਹੀ ਕਰੇਗਾ ਜੀ।
ਇਹ ਚਿੱਟਾ ਸਾਫਾ ਕਿਹੜਾ ਹੁੰਦਾ ਜੀ? ਮੈਨੂੰ ਉਹ
ਚਿੱਟਾ ਸਾਫਾ ਤੁਹਾਨੂੰ ਪਤਾ ਹੀ ਹੈ, ਜਿਹੜੇ ਪਰਚੇ ਹੋਏ ਪਹਿਲੋਂ ਸਰਪੰਚਾਂ ਦੇ।
ਅੱਛਾ, ਗੱਲ ਪਤਾ ਕੀ ਆ, ਵੇਖੋ ਮੈਂ ਬਹੁਤ ਸਰਪੰਚ ਸ਼ਾਮਲ ਕੀਤੇ, ਵੱਡੀ ਗਿਣਤੀ ਦੇ ਵਿੱਚ ਸ਼ਾਮਲ ਕੀਤੇ ਆ, ਪਰ ਮੈਂ ਕਿਸੇ ਨੂੰ ਕੋਈ ਸਰੋਪਾ ਨਹੀਂ ਪਾਇਆ।
ਹੁਣ ਹੁਣ ਚੁੱਪ ਕਰ।
ਮੈਂ ਹੁਣ ਇੱਕ ਸਰਪੰਚ ਕਾਲੂ ਰਾਮ ਆ ਘਨਸ਼ਾਮਪੁਰ ਤੋਂ, ਉਹਨੂੰ ਮੈਂ ਸ਼ਾਮਲ ਕਰਕੇ ਆਇਆ। ਮੈਂ ਸਰੋਪਾ ਨਹੀਂ ਪਾਇਆ, ਮੈਂ ਫੋਟੋ ਲਵਾਈ ਉਹਦੇ ਘਰ ਜਾ ਕੇ। ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ, ਸਰੋਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬਣਦਾ। ਲੋਕ ਜਦੋਂ ਮਨ ਬਣਾ ਲੈਣ ਨਾ, ਉਹ ਲੋਕ ਉਦਾਂ ਹੀ ਤੁਰ ਪੈਂਦੇ ਆ। ਮੈਂ ਅਠਵਾਲਾ ਤੋਂ ਸਰਜੀਤ ਸਿੰਘ, ਉਹਦੇ ਨਾਲ ਇੱਕ ਮੁੰਡਾ ਸਾਡਾ ਗੁਰਮੇਜ ਸਿੰਘ ਸਰਪੰਚ ਅਠਵਾਲ ਪਿੰਡ ਤੋਂ, ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਂ ਨਹੀਂ ਸਰੋਪਾ ਪਾਇਆ। ਉਹ ਮੈਂ ਇਹਨੂੰ ਉਹਨਾਂ ਘਰ ਸੱਦਿਆ, ਉਹਨਾਂ ਆਪਦੇ ਘਰ ਇਕੱਠ ਕੀਤਾ ਮੇਰੇ ਨਾਲ ਤੁਰੇ। ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਹੈ। ਮੈਂ ਆਪਾਂ ਤੇ ਵੇਖੋ, ਆਪਾਂ ਤੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ, ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਨ ਦਾ।
ਬੱਤੀ ਕੈਮਰੇ ਲਾਤੇ ਕਹਿੰਦੇ ਜੇਲ੍ਹ ਦੇ ਵਿੱਚ, ਐਡਾ ਕਿਹੜਾ ਮੇਰੇ ਤੋਂ ਹੈਗਾ ਸੀ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ।
ਬੱਤੀ ਕੈਮਰੇ ਮੈਨੂੰ ਲੱਗਦਾ, ਦੱਸੋ ਬੈਰਕ 'ਚ ਬੱਤੀ ਕੈਮਰੇ ਕਿੱਥੋਂ ਲੱਗ ਜਾਣਗੇ?
ਕਹਿੰਦੇ ਗਾਰਲਿਕ ਮੇਰੇ ਅੱਗੇ ਪਿੱਛੇ ਘੁੰਮਦੀ, ਗਾਰਲਿਕ ਬ੍ਰੈਡ ਮੇਰੇ ਅੱਗੇ ਪਿੱਛੇ ਘੁੰਮਦੀ ਸੀ।
ਤੇ ਖਾ ਲੈਣ ਫਿਰ, ਆਪਾਂ ਨੂੰ ਵੀ ਜੇ
ਕਹਿੰਦੇ ਇੱਕ ਸਰਾਣਾ ਲੱਤ
ਆਪਾਂ ਤੇ ਸਾਦਾ ਫੁਲਕਾ ਛਕਣ ਵਾਲੇ ਬੰਦੇ ਆ, ਇਹ ਗਾਰਲਿਕ ਬ੍ਰੈਡ ਵਾਲੇ ਗਾਰਲਿਕ ਬ੍ਰੈਡ ਖਾਣਗੇ, ਆਪਾਂ ਨੂੰ ਤੇ ਹਾਂਜੀ।
ਨਹੀਂ, ਉਹਨਾਂ ਨੇ
ਦੋ ਸਰਾਣੇ ਬੈਂਗਣ ਵੀ ਖਾਦੇ।
ਚਲੋ ਚੰਗੀ ਗੱਲ ਆ, ਜਿਹੜੀ ਚੀਜ਼ ਮਿਲਦੀ ਖਾਣੀ ਚਾਹੀਦੀ।
ਗਿੱਲ ਸਾਹਿਬ, ਦੋ ਸਰਾਣੇ ਸੀ ਕਹਿੰਦੇ, ਇੱਕ ਸਿਰ ਥੱਲੇ ਹੁੰਦਾ ਸੀ ਤੇ ਭਗਵੰਤ ਨਾਮ ਮਾਨ ਦਾ ਨਾਮ ਦਾ ਸਰਾਣਾ ਮੇਰੇ ਗੋਡਿਆਂ ਥੱਲੇ ਹੁੰਦਾ ਹੈ।
ਅੱਛਾ ਜੀ, ਤੇ ਸਿਰ ਥੱਲੇ ਕਿਹੜੇ ਨਾਂ ਦਾ ਹੈ?
ਸਿਰ ਥੱਲੇ ਪਤਾ ਨਹੀਂ ਹੁਣ ਇਹ।
ਚਲੋ ਦਲਵੀਰ ਭਾਜੀ।
ਘਰ ਦੇ ਨਾਮ ਦਾ।
ਉਹ ਇੱਕ ਮਿੰਟ, ਇੱਕ ਤੇ ਜਵਾਬ ਦੇਣ ਦਾ ਕਰੋ ਉਹਨੂੰ।
ਭਗਵੰਤ ਮਾਨ ਤੇ ਗੋਡੇ ਤੇ ਕੇਜਰੀਵਾਲ।
ਗੋਡੇ 'ਚ ਗੋਡੇ 'ਚ। ਗਿੱਟੇ 'ਚ ਕੇਜਰੀਵਾਲ।
ਗਿੱਡਿਆਂ 'ਚ ਕੇਜਰੀਵਾਲ।
ਗੱਲ ਇਹ ਆ ਕਿ ਇਹਨਾਂ ਚੀਜ਼ਾਂ ਦਾ ਕੋਈ ਮੁੱਲ ਨਹੀਂ ਮੇਰਾ ਵੀਰ। ਇਹ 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 ਜਿਹੜੀ ਹੈ ਨਾ, ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊ। ਵਧਾਇਆ ਕਿੱਦਾਂ ਗੁਜ਼ਾਰਾ ਹੋਊਗਾ? ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ, ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ। ਮੈਂ ਤਾਂ ਕਈ ਵਾਰ ਸੋਚਦਾ ਹੁੰਦਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ, ਉੱਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ ਹੈ। ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ, ਖਾਸ ਕਰਕੇ ਬਿਕਰਮ ਸਿੰਘ ਮਜੀਠੀਆ, ਵੇਖੋ ਹੋਰ ਨਹੀਂ, ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ। ਅੱਛਾ, ਕੈਪਟਨ ਅਮਰਿੰਦਰ ਦੀ ਸਰਕਾਰ ਲਈ, ਅਮਰਿੰਦਰ ਸਿੰਘ ਦੇ ਕਹਿਣ ਤੇ ਚਾਚਾ ਭਤੀਜਾ ਸੀ ਨਾ ਉਹ, ਜਿਹੜਾ ਕਿ ਜ- ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਭੇ ਹੋਣ ਲੱਗਦਾ ਸੀ, ਉਹਦੀ ਫਾਈਲ ਮਜੀਠੀਆ ਕੋਲ ਚਲ ਜਾਂਦੀ। ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ, ਇਹਦੀਆਂ ਜੀ ਟਰੋਮਾ ਡੋਲ ਦੀਆਂ ਕੇਸ ਆ ਜੀ, ਇਹਦੇ ਫਲਾਨੇ ਆ ਜੀ, ਇਹਦੇ ਢਿੰਗੜੇ ਆ ਜੀ, ਇਹੋ ਕੁਝ ਚੱਲਦਾ ਨਾ ਆ। ਜੇਬ ਥੱਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ। ਚਲੋ ਸੁਖੀ ਰੰਧਾਵੇ ਦਾ ਆ ਗਿਆ ਜੀ, ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ, ਜੇ ਆ ਜੀ। ਚੱਲਦਾ ਸਾਰਾ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰਾ ਸੀਗਾ ਉਹ। ਔਰ ਉਹਦੇ ਵਿੱਚ ਕਲੇ ਪਈ, ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ, ਅ, ਪ੍ਰਤਾਪ ਬਾਜਵੇ ਨਾਲ ਪਾ ਛੱਡੀ। ਮੈਨੂੰ ਦੱਸੋ ਕਿਸੇ ਨਾਲ ਬਣਾ ਕੇ ਰੱਖੀ ਹੈ ਨਾ? ਜੇ ਉਹ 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 ਸਾਈਡ ਤੇ ਹੋ ਗਏ, ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ, ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇ ਖਿਲਾਫ। ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਫਿਰ- ਇਹ ਤਾਂ ਆਉਂਦੇ ਨਹੀਂ, ਇਹਨਾਂ ਫਿਰ ਇਹੋ ਕੁਝ ਕਰਨਾ। ਆਦਤ ਬਣ ਚੁੱਕੀ ਆ ਨਾ ਇੱਕ ਆਦਤ ਤੋਂ ਬੰਦਾ ਮਜਬੂਰ ਆ।
ਟਾਈਗਰ ਮੰਨਦੇ ਹੋ ਜੀ? ਤੁਸੀਂ ਟਾਈਗਰ ਮੰਨਦੇ ਹੋ ਜੀ? ਟਾਈਗਰ?
ਤੇ ਮੈਂ ਬਿਲਕੁਲ ਕਹੀਂ ਟਾਈਗਰ ਟੂਗਰ ਮੰਨਦਾ ਜੀ। ਟਾਈਗਰ ਕੌਣ ਹੁੰਦਾ ਜੀ? ਚਲੋ ਅੱਛਾ,
ਟਾਈਗਰ is back.
ਚਲੋ ਠੀਕ ਹੈ ਭਾਈ।
ਕਹੀ
ਠੀਕ ਹੈ ਜੀ, ਧੰਨਵਾਦ।